ਪੰਜਾਬ ਦੇ ਗਵਰਨਰ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਕੁਝ ਅਰਸਾ ਚੁੱਪ ਰਹਿਣ ਤੋਂ ਬਾਅਦ ਹੁਣ ਦੁਬਾਰਾ ਐਕਸ਼ਨ ਦੇ ਵਿੱਚ ਨਜ਼ਰ ਆ ਰਹੇ ਨੇ। ਦੁਬਾਰਾ ਇੱਕ ਚਿੱਠੀ cm bhagwant mann ਦੇ ਮੁਖਾਤਬ ਲਿਖ ਦਿੱਤੀ ਗਈ ਹੈ ਔਰ ਉਸ ਚਿੱਠੀ ਦੇ ਵਿੱਚ ਗਹਿਰੀ ਚਿੰਤਾ ਜਤਾਉਂਦੇ ਨਜ਼ਰ ਆ ਰਹੇ ਨੇ। ਇਸ ਵਾਰ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਦਾ ਟੌਪਿਕ ਅਮਨ ਅਰੋੜਾ ਬਣ ਗਏ ਨੇ। ਕੈਬਨਿਟ ਮਿਨਿਸਟਰ ਅਮਨ ਅਰੋੜਾ, ਜਿਨ੍ਹਾਂ ਨੂੰ ਹਾਲ ਹੀ ਦੇ ਵਿੱਚ ਅਦਾਲਤ ਦੇ ਵੱਲੋਂ ਸਜ਼ਾ ਸੁਣਾਈ ਗਈ ਹੈ, ਦੋਸ਼ੀ ਕਰਾਰ ਦਿੱਤਾ ਗਿਆ, 2 ਸਾਲ ਦੀ ਸਜ਼ਾ, ਉਹਨਾਂ ਦੇ ਨਾਲ ਉਹਨਾਂ ਦੇ 8 ਸਾਥੀ ਅਤੇ ਉਹਨਾਂ ਦੇ ਵਿੱਚ ਉਹਨਾਂ ਦੀ ਮਾਤਾ ਵੀ ਸ਼ਾਮਿਲ ਸੀ, ਸਜ਼ਾ ਸੁਣਾ ਦਿੱਤੀ ਜਾਂਦੀ ਹੈ। ਉਸ ਦੇ ਵਿੱਚ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਨੇ ਸਾਫ਼ ਦਾਅਵਾ ਕੀਤਾ ਕਿ ਉਹਨਾਂ ਦੇ ਕੋਲ ਇੱਕ ਚਿੱਠੀ ਆਈ ਹੈ, ਯਾਨੀ ਕਿ ਰਾਜਪਾਲ ਦੇ ਕੋਲ ਇੱਕ ਚਿੱਠੀ ਆਈ ਹੈ ਜਿਸ ਦੇ ਵਿੱਚ ਚਿੱਠੀ ਲਿਖਣ ਵਾਲੇ ਨੇ ਕੁਝ ਗੰਭੀਰ ਮਸਲੇ ਉਜਾਗਰ ਕੀਤੇ ਨੇ। ਦੱਸ ਦਈਏ ਕਿ 2024 ਦੇ ਵਿੱਚ ਹੁਣ ਜਨਵਰੀ ਮਹੀਨਾ ਚੱਲ ਰਿਹਾ ਹੈ, ਗਣਤੰਤਰ ਦਿਵਸ ਆਉਣ ਵਾਲਾ ਆ ਔਰ ਪ੍ਰਸ਼ਾਸਕੀ ਮੰਤਰੀ ਅਮਨ ਅਰੋੜਾ ਦੇ ਖਿਲਾਫ ਲੱਗੇ ਦੋਸ਼ ਜਿਹੜੇ ਨੇ ਉਹ ਕਿਤੇ ਨਾ ਕਿਤੇ ਲੋਕਾਂ ਨੂੰ ਚਿੰਤਾ ਦੇ ਵਿੱਚ ਪਾ ਰਹੇ ਨੇ। ਇਸ ਚਿੱਠੀ ਮੁਤਾਬਕ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਦਾ ਦਾਅਵਾ ਆ ਕਿ ਜਿਹੜੀ ਉਹਨਾਂ ਨੂੰ ਚਿੱਠੀ ਮਿਲੀ ਹੈ ਉਸ ਦੇ ਵਿੱਚ ਅਮਨ ਅਰੋੜਾ ਦੀ ਗਣਤੰਤਰ ਦਿਵਸ ਦੇ ਵਿੱਚ ਸ਼ਮੂਲੀਅਤ ਇਤਰਾਜ਼ ਦਾ ਵਿਸ਼ਾ ਬਣਦੀ ਪਈ ਹੈ ਔਰ ਨਾਲ ਦੀ ਨਾਲ ਇਹ ਵੀ ਕਿਹਾ ਗਿਆ ਕਿ ਜਦੋਂ ਕਿਸੇ ਮੰਤਰੀ ਦੇ ਉੱਤੇ ਦੋਸ਼ ਆਇਤ ਹੋ ਜਾਣ ਤੇ ਉਸ ਤੋਂ ਬਾਅਦ ਫੌਰੀ ਤੌਰ ਦੇ ਉੱਤੇ ਉਸ ਨੂੰ ਅਯੋਗ ਕਰਾਰ ਕਰ ਦੇਣਾ ਚਾਹੀਦਾ ਆ। ਇਹ ਵੀ ਆਪਣੀ ਚਿੱਠੀ ਦੇ ਵਿੱਚ ਲਿਖਦੇ ਨਜ਼ਰ ਆ ਰਹੇ ਨੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ। ਉਹਨਾਂ ਦਾ ਸਾਫ਼ ਦਾਅਵਾ ਹੈ ਕਿ ਜਿਹੜੀ ਉਹਨਾਂ ਨੂੰ ਚਿੱਠੀ ਮਿਲੀ ਹੈ ਉਸ ਦੇ ਵਿੱਚ ਗੰਭੀਰ ਮਸਲੇ ਚੁੱਕੇ ਗਏ ਨੇ ਔਰ ਖਾਸ ਕਰਕੇ ਅਮਨ ਅਰੋੜਾ ਨੂੰ ਲੈ ਕੇ, ਕਿਉਂਕਿ ਅਮਨ ਅਰੋੜਾ ਨੂੰ ਲੰਘੇ ਦਿਨਾਂ ਦੇ ਵਿੱਚ ਦੋਸ਼ੀ ਕਰਾਰ ਦਿੱਤਾ ਜਾਂਦਾ ਆ ਅਦਾਲਤ ਦੇ ਵੱਲੋਂ ਤੇ ਉਸ ਤੋਂ ਬਾਅਦ ਵਿਵਾਦ ਖੜਾ ਹੋ ਜਾਂਦਾ ਕਿ ਇੱਕ ਪੰਜਾਬ ਸਰਕਾਰ ਦੇ ਕੈਬਨਿਟ ਮਿਨਿਸਟਰ ਦੇ ਖਿਲਾਫ ਦੋਸ਼ ਆਇਤ ਕਰ ਦਿੱਤੇ ਗਏ ਨੇ, ਅਦਾਲਤ ਦੇ ਵੱਲੋਂ ਦੋਸ਼ੀ ਠਹਿਰਾ ਦਿੱਤਾ ਗਿਆ। ਔਰ ਦੂਜੇ ਪਾਸੇ ਹੁਣ ਇਹ ਸਵਾਲ ਚੱਕੇ ਜਾ ਰਹੇ ਨੇ ਕਿ ਦੋਸ਼ੀ ਠਹਿਰਾਏ ਜਾਣ ਤੋਂ ਬਾਅਦ ਕਿਉਂ ਫੌਰੀ ਤੌਰ ਤੇ ਉਸ ਕੈਬਨਿਟ ਮਿਨਿਸਟਰ ਨੂੰ ਅਯੋਗ ਕਰਾਰ ਨਹੀਂ ਦਿੱਤਾ ਜਾ ਰਿਹਾ, ਜਿਸ ਵਾਸਤੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਨੇ ਹੁਣ ਵਿਸਥਾਰਪੂਰਵਕ ਇੱਕ ਇਨਫੋਰਮੇਟਿਵ ਰਿਪੋਰਟ ਮੰਗੀ ਹੈ ਜਿਸ ਦੇ ਵਿੱਚ ਇਸ ਪੂਰੇ ਮਾਮਲੇ ਦਾ ਵੇਰਵਾ ਔਰ ਦਿੱਤੇ ਗਏ ਸਵਾਲਾਂ ਦੇ ਜਵਾਬ ਮੰਗੇ ਗਏ ਨੇ। ਨਾਲ ਦੀ ਨਾਲ ਉਹਨਾਂ ਨੇ ਕਿਹਾ ਹੈ ਕਿ ਇਸ ਮਾਮਲੇ ਬਾਰੇ ਗੁੱਝੀ ਤੇ ਸੰਪੂਰਨ ਰਿਪੋਰਟ ਪੇਸ਼ ਕੀਤੀ ਜਾਵੇ ਜਿਸ ਦੇ ਆਧਾਰ ਦੇ ਉੱਤੇ ਅੱਗੇ ਜਵਾਬਦੇਹੀ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਹੋ ਸਕਦੇ ਨੇ। ਤੁਹਾਨੂੰ ਦੱਸ ਦਈਏ ਕਿ ਅਮਨ ਅਰੋੜਾ ਦੇ ਖਿਲਾਫ ਦੋਸ਼ ਲੱਗੇ ਸੀ, ਆਪਣੇ ਹੀ ਕਿਸੇ ਪਰਿਵਾਰਕ ਝਗੜੇ ਦੇ ਵਿੱਚ ਅਮਨ ਅਰੋੜਾ ਦੇ ਖਿਲਾਫ ਇਹ ਮਾਮਲੇ ਦੇ ਵਿੱਚ ਦੋਸ਼ ਆਇਤ ਕੀਤੇ ਗਏ ਸੀ। ਅਦਾਲਤ ਵਿੱਚ, ਸੁਨਾਮ ਅਦਾਲਤ ਵਿੱਚ ਪੇਸ਼ ਹੁੰਦੇ ਨੇ ਅਮਨ ਅਰੋੜਾ ਔਰ 15 ਸਾਲ ਪੁਰਾਣੇ ਮਾਮਲੇ ਦੇ ਵਿੱਚ ਅਮਨ ਅਰੋੜਾ ਨੂੰ ਦੋਸ਼ੀ ਕਰਾਰ ਕਰ ਦਿੱਤਾ ਜਾਂਦਾ ਅਦਾਲਤ ਦੇ ਵੱਲੋਂ, ਜਿਸ ਉੱਤੇ ਹੁਣ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਦੀ ਚਿੱਠੀ ਸਾਹਮਣੇ ਆ ਰਹੀ ਹੈ। ਆਪਣੇ ਹੀ ਜੀਜਾ ਦੇ ਉੱਤੇ ਹਮਲਾ ਕਰਨ ਦੇ ਇਲਜ਼ਾਮ ਅਮਨ ਅਰੋੜਾ ਤੇ ਲੱਗਦੇ ਨੇ। ਹਾਲਾਂਕਿ ਅਮਨ ਅਰੋੜਾ ਨੇ ਇਸ ਇਲਜ਼ਾਮਾਂ ਦੇ ਉੱਤੋਂ ਇਨਕਾਰ ਕਰ ਦਿੱਤਾ। ਉਹਨਾਂ ਨੇ ਸਾਫ਼ ਕਰ ਦਿੱਤਾ ਹੈ ਕਿ 15 ਸਾਲ ਪਹਿਲਾਂ ਉਹਨਾਂ ਨੇ ਨਹੀਂ ਸਗੋਂ ਉਹਨਾਂ ਦੇ ਜੀਜੇ ਨੇ ਉਹਨਾਂ ਦੇ ਘਰ ਆ ਕੇ ਹਮਲਾ ਕੀਤਾ ਸੀ, ਜਿਸ ਦੇ ਵਿੱਚ ਉਹ ਆਪ ਵੀ ਜ਼ਖਮੀ ਹੋਏ ਸੀ ਅਤੇ ਉਹਨਾਂ ਨੂੰ ਸਿਵਲ ਹਸਪਤਾਲ ਵਿੱਚ ਐਡਮਿਟ ਵੀ ਰਹਿਣਾ ਪਿਆ ਸੀ। ਅਮਨ ਅਰੋੜਾ ਦਾ ਇਹ ਦਾਅਵਾ ਸੀ। ਖੈਰ, ਉਸ ਤੋਂ ਬਾਅਦ ਅਮਨ ਅਰੋੜਾ ਨੇ ਇਹ ਸਾਫ਼ ਕਹਿ ਦਿੱਤਾ ਸੀ ਕਿ ਅਦਾਲਤ ਦੀ ਕਾਰਵਾਈ ਦੇ ਉੱਤੇ ਉਹਨਾਂ ਨੂੰ ਪੂਰਾ ਯਕੀਨ ਹੈ ਤੇ ਭਰੋਸਾ ਵੀ ਹੈ, ਪਰ ਇਸ ਮਾਮਲੇ ਨੂੰ ਲੈ ਕੇ ਕਿਤੇ ਨਾ ਕਿਤੇ ਸ਼ਾਇਦ ਅਦਾਲਤ ਵੀ ਝੂਕ ਖਾ ਗਈ ਹੈ। ਦੂਜੇ ਪਾਸੇ ਜੇ ਗੱਲ ਕਰੀਏ ਅਮਨ ਅਰੋੜਾ ਦੀ, ਤੇ ਫਿਲਹਾਲ ਅਗਲੇਰੀ ਕਾਰਵਾਈ ਦੇ ਉੱਤੇ ਧਿਆਨ ਦਿੱਤਾ ਜਾ ਰਿਹਾ। ਅਮਨ ਅਰੋੜਾ ਨੇ ਉਸ ਵੇਲੇ ਵੀ ਕਿਹਾ ਸੀ ਕਿ ਵੱਡੀ ਅਦਾਲਤ ਦੇ ਵਿੱਚ ਜਾਣ ਦੀ ਕੋਸ਼ਿਸ਼ ਕੀਤੀ ਜਾਵੇਗੀ, ਜ਼ਿਲ੍ਹਾ ਅਦਾਲਤ ਵਿੱਚ ਪਹੁੰਚ ਕੀਤੀ ਜਾਵੇਗੀ। ਅਮਨ ਅਰੋੜਾ ਦਾ ਇਹ ਦਾਅਵਾ ਸੀਗਾ। ਨਾਲੋਂ ਨਾਲ ਮਿਲੀ ਜਾਣਕਾਰੀ ਅਨੁਸਾਰ ਹੁਣ ਸੀਐਮ ਦੇ ਸਕੱਤਰ ਦੇ ਨਾਲ ਵੀ ਮੁਲਾਕਾਤ ਅਮਨ ਅਰੋੜਾ ਕਰਦੇ ਦੱਸੇ ਜਾ ਰਹੇ ਨੇ। ਵੀਕੇ ਸਿੰਘ ਨਾਲ ਮੁਲਾਕਾਤਾਂ ਅਮਨ ਅਰੋੜਾ ਦੀਆਂ ਹੋ ਰਹੀਆਂ ਨੇ ਔਰ ਇਸ ਮੁਤੱਲਕ ਆਉਣ ਵਾਲੇ ਹਫ਼ਤੇ ਦੇ ਵਿੱਚ ਅਮਨ ਅਰੋੜਾ ਜ਼ਿਲ੍ਹਾ ਅਦਾਲਤ ਦੇ ਵਿੱਚ ਇਸ ਮਾਮਲੇ ਨੂੰ ਲਿਜਾ ਸਕਦੇ ਨੇ, ਇਸ ਮਾਮਲੇ ਨੂੰ ਅੱਗੇ ਜ਼ਿਲ੍ਹਾ ਅਦਾਲਤ ਵਿੱਚ ਪੇਸ਼ ਕਰ ਸਕਦੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਅਮਨ ਅਰੋੜਾ ਕੀ ਕਰਦੇ ਨੇ, ਉਹਨਾਂ ਦੇ ਉੱਤੇ ਲੱਗੇ ਦੋਸ਼ਾਂ ਦਾ ਕਿਸ ਤਰ੍ਹਾਂ ਨਿਪਟਾਰਾ ਹੋਵੇਗਾ ਜਾਂ ਨਹੀਂ ਹੋਵੇਗਾ, ਤੇ ਦੂਜੇ ਪਾਸੇ ਪੰਜਾਬ ਸਰਕਾਰ ਅਮਨ ਅਰੋੜਾ ਦੇ ਮੁਤੱਲਕ ਗਵਰਨਰ ਨੂੰ ਜਵਾਬ ਦੇਵੇਗੀ ਜਾਂ ਨਹੀਂ, ਇਹ ਵੱਡੇ ਸਵਾਲ ਖੜੇ ਕਰ ਰਿਹਾ, ਕਿਉਂਕਿ ਰਾਜਪਾਲ ਨੇ ਦੁਬਾਰਾ ਸਵਾਲ ਚੁੱਕ ਲਏ ਨੇ ਔਰ ਇੱਕ ਪੂਰੀ ਸੰਪੂਰਨ ਰਿਪੋਰਟ ਪੇਸ਼ ਕਰਨ ਦੀ ਗੱਲ ਰਾਜਪਾਲ ਵੱਲੋਂ ਕੀਤੀ ਗਈ ਹੈ। ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਹੋਵੇਗਾ, ਤੁਹਾਡੇ ਸਾਹਮਣੇ ਰੱਖਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ one India Punjabi.
Subscribe to One India channel and never miss an update.